ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਕੋਲੇ ਅੱਜ ਪਸ਼ਮੀਨਾ ਸਿਲਕ ਆ ਗਿਆ ਜੀ ਕੱਟ ਪੀਸਾਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਕੱਟ ਪੀਸ ਦੇ ਵਿੱਚ ਆ ਗਿਆ ਜੀ ਪਸ਼ਮੀਨਾ ਸਿਲਕ। ਦੋ, ਤਿੰਨ ਤੇ ਚਾਰ ਦੀ ਆਊਗੀ ਕੱਟ। ਤਿੰਨ ਤੇ ਦੋ ਮਿਲਾ ਕੇ ਪੂਰਾ ਸੂਟ ਲੈ ਸਕਦੇ ਹੋ। ਦੋ, ਤਿੰਨ ਤੇ ਚਾਰ ਦੀ ਕੱਟ ਹੋਊਗੀ ਜੀ। ਪਸ਼ਮੀਨਾ ਸਿਲਕ ਬਹੁਤ ਸੋਹਣਾ ਫੈਬਰਿਕ ਹੈ, ਭੁਪਿੰਦਰਾ ਬ੍ਰਾਂਡ ਦਾ ਜੀ। ਜਿਹੜਾ ਤੁਸੀਂ ਸੂਟ ਹਜ਼ਾਰ ਰੁਪਏ ਦਾ ਮਾਰਕੀਟ 'ਚੋਂ ਲੈ ਰਹੇ ਹੋ, ਹਨਾ, ਪਲੇਨ ਸੂਟ ਜਿਹੜਾ ਹਜ਼ਾਰ ਰੁਪਏ ਦਾ ਮਾਰਕੀਟ 'ਚ ਮਿਲ ਰਿਹਾ, ਹਜ਼ਾਰ, ਨੌ ਸੌ, ਅੱਠ ਸੌ ਇਹ ਰੇਂਜ ਆ ਜੀ। ਆਪਾਂ ਲਿਆਏ ਇਹਨਾਂ ਨੂੰ ਕੱਟ ਪੀਸਾਂ 'ਚ। ਕੱਟ ਪੀਸਾਂ 'ਚ ਆ ਗਿਆ ਜੀ ਪਸ਼ਮੀਨਾ ਸਿਲਕ ਕੱਪੜਾ, ਬਹੁਤ ਸੋਹਣਾ ਸਟੱਫ ਰਹੂਗਾ। ਔਰ ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ ਇੱਕ ਸੌ ਦਸ ਰੁਪਏ ਮੀਟਰ, ਸਾਢੇ ਪੰਜ ਸੌ ਦਾ ਸੂਟ ਰਹੂਗਾ ਜੀ। ਪਸ਼ਮੀਨਾ ਸਿਲਕ ਹੈ ਜੀ, ਸਾਢੇ ਪੰਜ ਸੌ ਦਾ ਸੂਟ। ਫੈਬਰਿਕ ਬਹੁਤ ਸੋਹਣਾ ਹੈ, ਸਾਰਿਆਂ ਨੂੰ ਪਤਾ ਹੀ ਹੈ। ਤਿੰਨ, ਦੋ ਤੇ ਚਾਰ, ਤਿੰਨ, ਦੋ, ਚਾਰ, ਦੋ, ਤਿੰਨ, ਚਾਰ ਮੀਟਰ ਦੀ ਜਿਹੜੀ ਕੱਟ ਆਊਗੀ। ਕਲਰ ਸਾਰੇ ਹੀ ਮਿਲਣਗੇ ਤੁਹਾਨੂੰ, ਕਲਰ ਸਾਰੇ ਆ ਫਿੱਕੇ ਗੂੜ੍ਹੇ, ਜਿੰਨੇ ਵੀ ਥਾਨਾਂ 'ਚ ਕਲਰ ਬਣ ਕੇ ਆਉਂਦੇ ਆ, ਸਾਰੇ ਆਪਣੇ ਕੋਲ ਕੱਟ ਪੀਸਾਂ 'ਚ ਆ ਗਏ ਨੇ ਜੀ। ਸ਼ਾਪ ਤੇ ਵਿਜ਼ਿਟ ਕਰਕੇ ਇਹਨਾਂ ਵਿੱਚੋਂ ਸੂਟ ਤੁਸੀਂ ਲਿਜਾ ਸਕਦੇ ਹੋ। ਬਾਕੀ ਆਪਾਂ ਬੜੀ ਜਲਦੀ ਜਿਹੜੀ ਆਪਾਂ ਵੀਡੀਓ ਵੀ ਅਪਲੋਡ ਕਰਾਂਗੇ ਆਨਲਾਈਨ ਭੈਣਾਂ ਵਾਸਤੇ। ਸਾਰੇ ਕਲਰ ਤੁਹਾਨੂੰ ਮਿਲ ਜਾਣਗੇ ਜੀ। ਇਹਦੇ ਵਿੱਚੋਂ ਕਾਫੀ ਕਲਰ ਆਏ ਨੇ। ਆਪਾਂ ਇਹਨਾਂ ਦੀ ਸੈਟਿੰਗ ਕਰਕੇ ਪੰਜ ਪੰਜ ਮੀਟਰ ਦੇ ਬਣਾ ਕੇ ਤੁਹਾਨੂੰ ਸਾਰੇ ਇਹਨਾਂ ਦੀ ਵੀਡੀਓ ਵੀ ਅਪਲੋਡ ਕਰਾਂਗੇ ਜੀ ਬੜੀ ਜਲਦੀ। ਪਸ਼ਮੀਨਾ ਸਿਲਕ ਸਟੱਫ ਆਊਗਾ, ਪ੍ਰਾਈਸ ਰਹੂਗਾ ਇੱਕ ਸੌ ਦਸ ਰੁਪਏ ਮੀਟਰ ਜੀ, ਪੰਜ ਸੌ ਪੰਜਾਹ ਦਾ ਪੂਰਾ ਸੂਟ, ਜਿਹੜਾ ਕਿ ਬਾਜ਼ਾਰ 'ਚ ਵਿਕ ਰਿਹਾ ਜੀ ਨੌ ਸੌ ਤੇ ਹਜ਼ਾਰ ਰੁਪਏ ਦੇ ਵਿੱਚ। ਅਗਰ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਜੀ, ਨੰਬਰ ਨੀਚੇ ਚੱਲ ਰਿਹਾ ਜੀ, ਇਸੇ ਨੰਬਰ ਤੇ ਕਾਲ ਕਰਕੇ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।